ਉਹ ਹੋਏ ਨਹੀਂ ਤਿਆਰ? ਕਿਹੜੇ ਵੇਲੇ ਤੁਰਾਂਗੇ ਤੇ ਕਿਹੜੇ ਵੇਲੇ ਪਹੁੰਚਾਂਗੇ? ਅਗਲਿਆਂ ਨੂੰ ਟਾਈਮ ਦਿੱਤਾ ਆ, ਅਗਲੇ ਉਡੀਕਦੇ ਹੋਣੇ। ਛੇਤੀ ਕਰੋ।
ਚੱਲ ਕੋਈ ਨਾ ਪੁੱਤ, ਆ ਜਾਂਦੀ ਏ। ਸ਼ਗਨਾਂ ਦੇ ਕੰਮ ਚੱਲਣਾ ਆ, ਥੋੜਾ ਠੰਡਾ ਰਹਿ ਪੁੱਤ।
ਮੈਂ ਤਾਂ ਕਹਿੰਦਾ ਸੀ ਬੀਬੀ ਤੁਸੀਂ ਵੀ ਚੱਲਦੇ।
ਚੱਲ ਕੋਈ ਨਾ ਪੁੱਤ, ਤੁਸੀਂ ਜਾਇਓ। ਨਾਲੇ ਹਲੇ ਤਾਂ ਮੁੰਡਾ ਦੇਖਣਾ ਹੀ ਆ, ਬਸ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਈ ਪੁੱਤ, ਮੁੰਡੇ ਨੂੰ ਟੋਹ ਲਈ।
ਹਾਂ ਹਾਂ ਬੀਬੀ, ਤੂੰ ਫਿਕਰ ਨਾ ਕਰ, ਮੇਰੀ ਧੀ ਦੀ ਜ਼ਿੰਦਗੀ ਦਾ ਸਵਾਲ ਆ, ਸਾਰਾ ਕੁਝ ਦੇਖੂੰ। ਚੱਲ ਚੰਗਾ ਬੀਬੀ, ਆਏ ਅਸੀਂ।
ਹਾਂ ਪੁੱਤ, ਦੇਖਿਆ ਈ ਮੁੰਡਾ ਕਿੱਦਾਂ ਤੇ ਲੱਗਾ ਪੁੱਤ?
ਹਾਂ ਦਾਦੀ, ਦੇਖ ਆਏ। ਮੁੰਡਾ ਤਾਂ ਠੀਕ ਆ, ਪਰ ਘਰ-ਬਾਰ ਬਹੁਤ ਸੋਹਣਾ, ਪਿੱਛੇ ਜ਼ਮੀਨ ਜਾਇਦਾਦ ਵੀ ਚੰਗੀ ਆ, ਗੱਡੀਆਂ, ਨੌਕਰ ਚਾਕਰ ਸਾਰਾ ਕੁਛ ਆ ਬੀਬੀ। ਦੋ ਭਰਾ ਆ, ਵੱਡਾ ਬਾਹਰ ਗਿਆ ਆ, ਇਹਨਾਂ ਨੇ ਵੀ ਚਲੇ ਜਾਣਾ, ਆਪਣੀ ਧੀ ਰਾਜ ਕਰੂਗੀ।
ਨਹੀਂ, ਉਹ ਤਾਂ ਠੀਕ ਆ ਪੁੱਤ, ਪਰ ਮੈਂ ਤੈਨੂੰ ਪੁੱਛ ਪੜਤਾਲ ਕਰਨ ਨੂੰ ਕਿਹਾ ਸੀ, ਉਹ ਕੀਤੀ?
ਬੀਬੀ, ਦੱਸੀ ਤਾਂ ਜਾਨਾ, ਹੋਰ ਕੀ ਪੁੱਛ ਪੜਤਾਲ ਹੁੰਦੀ ਆ? ਆਹੀ ਕੁਛ ਹੁੰਦਾ ਪੁੱਛਣ ਨੂੰ।
ਮੈਂ ਦੱਸਦੀ ਹਾਂ ਪੁੱਤ ਕਿ ਪੁੱਛਣਾ ਕੀ ਸੀ। ਕੁੜੀ ਦਾ ਵਿਆਹ ਕਰਨ ਲੱਗੇ ਮੁੰਡੇ ਤੋਂ ਸਿਰਫ ਇਹ ਨਾ ਪੁੱਛਿਆ ਕਰੋ ਕਿ ਕੀ ਕਰਦਾ ਆ, ਜ਼ਮੀਨ ਕਿੰਨੀ ਏ, ਕੀ ਕਮਾਉਂਦਾ ਆ, ਕਿੰਨੇ ਭੈਣ ਭਰਾ ਆ, ਬਾਹਰੋਂ ਆਇਆ ਕਿ ਨਹੀਂ। ਸਗੋਂ ਇਹ ਪੁੱਛਿਆ ਕਰੋ ਕਿ ਮੇਰੀ ਧੀ ਨੂੰ ਖੁਸ਼ ਰੱਖੇਗਾ? ਜੇ ਕਿਤੇ ਤੇਰੀ ਮਾਂ ਨੇ ਉਹਨੂੰ ਕੁਛ ਕਹਿ ਵੀ ਦਿੱਤਾ ਤਾਂ ਉਹਦਾ ਸਾਥ ਦੇਂਗਾ ਨਾ? ਜੇ ਤੇਰੀ ਭੈਣ ਉਹਦੇ ਨਾਲ ਉੱਚਾ ਨੀਵਾਂ ਬੋਲੇ ਤਾਂ ਦੋਨਾਂ ਨੂੰ ਸਮਝਾਏਂਗਾ ਨਾ? ਕਦੀ ਵੀ ਗੱਲ ਹੱਥ ਚੱਕਣ ਜਾਂ ਤਲਾਕ ਤੱਕ ਤਾਂ ਨਹੀਂ ਆਏਗੀ? ਜੇ ਮੇਰੀ ਧੀ ਦੇ ਅੱਗੇ ਵੀ ਬਸ ਧੀ ਹੋਏ, ਪੁੱਤ ਨਹੀਂ, ਤਾਂ ਕਿਤੇ ਉਹਨੂੰ ਘਰੋਂ ਤਾਂ ਨਹੀਂ ਕੱਢ ਦੇਂਗਾ? ਇਹੋ ਜਿਹੇ ਪ੍ਰੈਕਟੀਕਲ ਸਵਾਲ ਪੁੱਛਿਆ ਕਰੋ ਜਿਹਦਾ ਕੋਈ ਮਤਲਬ ਵੀ ਬਣਦਾ। ਬਾਕੀ ਸਭ ਸ਼ੋਸ਼ੇਬਾਜ਼ੀਆਂ ਛੱਡੋ।